ਨੌਜਵਾਨ ਸੇਵਕ ਸਭਾ ਵੱਲੋਂ ਏਕਤਾ ਨਗਰ ਚਮਰੰਗ ਰੋਡ ਵਿਖੇ ਸਾਲਾਨਾ ਤਰਤਾਲੀਵਾਂ ਜਾਗਰਣ ਮਨਾਇਆ ਗਿਆ, ਜਿਸ ਦੀ ਕਿ ਨੌਜਵਾਨ ਸੇਵਕ ਸਭਾ ਵੱਲੋਂ ਡੇਢ ਮਹੀਨੇ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੇਵਾਦਾਰ ਬਲਵਿੰਦਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਦੇ ਹੋਏ ਕਿਹਾ ਕਿ ਇਹ ਜਾਗਰਣ ਅਸੀਂ ਛੱਬੀ ਰੁਪਏ ਤੋਂ ਸ਼ੁਰੂ ਕੀਤਾ ਹੈ ਅਤੇ ਮਹਾਮਾਈ ਨੇ ਇਸ ਛੱਬੀ ਰੁਪਏ ਨੂੰ ਜਾਗ ਲਗਾ ਕੇ ਲੱਖਾਂ ਰੁਪਇਆਂ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਇਸ ਮੌਕੇ ਤੇ ਇਲਾਕੇ ਦੇ ਕੌਂਸਲਰ ਛਾਬੜਾ ਵੀ ਉਚੇਚੇ ਤੌਰ ਤੇ ਮਹਾਮਾਈ ਦੇ ਦਰਸ਼ਨ ਕਰਨ ਲਈ ਪਹੁੰਚੇ। ਮੁੱਖ ਸੇਵਾਦਾਰ ਵੱਲੋਂ ਬਲਵਿੰਦਰ ਸਿੰਘ, ਧਰਮਵੀਰ, ਜੀਤਾ, ਕਾਲਾ, ਸੋਨੂ, ਸੁਰਜੀਤ, ਅਰਜੁਨ, ਮਾਨਵ, ਗੱਬਰ, ਮੁਖਤਿਆਰ ਸਿੰਘ, ਜੋਲੀ, ਅਜੀਤ ਸਿੰਘ, ਅਸ਼ਵਨੀ ਆਦਿ ਸ਼ਾਮਿਲ ਹਨ।
ਇਹ ਚਮਰੰਗ ਰੋਡ ਏਕਤਾ ਨਗਰ ਤੋਂ ਹੋ ਰਿਹਾ।
ਕਿੰਨੇ ਸਾਲ ਤੋਂ ਇਹ ਜਾਗਰਣ ਹੋ ਰਿਹਾ ਹੈ?
ਇਹ ਇਕਤਾਲੀਵਾਂ ਸਾਲਾਂ ਦਾ। ਅੱਛਾ ਜੀ।
ਤੇ ਜਿਸ ਤਰ੍ਹਾਂ ਜਾਗਰਣ ਦੀ ਤਿਆਰੀ ਹੈ, ਕਿੰਨੇ ਦਿਨ ਪਹਿਲਾਂ ਤੋਂ ਸਟਾਰਟ ਕੀਤੀ ਜਾਂਦੀ ਹੈ?
ਇਹ ਮਹੀਨਾ ਡੇਢ ਮਹੀਨਾ ਲੱਗ ਜਾਂਦਾ।
ਤੇ ਜਿਹੜੀ ਸੰਗਤ ਹੈ, ਉਹਦੇ ਵਾਸਤੇ ਕੀ ਕੀ ਇੰਤਜ਼ਾਮ ਕੀਤੇ ਜਾਂਦੇ ਨੇ ਜਾਗਰਣ ਦੇ?
ਇੱਥੇ ਸਾਰਾ ਇੰਤਜ਼ਾਮ ਕੀਤਾ ਜਾਂਦਾ, ਮਨਜ਼ੂਰੀ ਲਈ ਜਾਂਦੀ ਆ, ਸਾਰਾ ਹੀ ਲੰਗਰ ਪਾਣੀ ਵਗੈਰਾ ਸਭ ਦਾ ਇੰਤਜ਼ਾਮ ਕੀਤਾ ਜਾਂਦਾ।
ਤੇ ਤੁਸੀਂ ਆਪਣੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਤੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਸੰਦੇਸ਼ ਮੇਰਾ ਇਹੋ ਹੀ ਆ ਕਿ ਨਸ਼ਾ ਮੁਕਤ ਹੋਵੇ ਤੇ ਆਪਾਂ ਧਾਰਮਿਕ ਕੰਮ ਚੱਲਦੇ ਰਹਿਣ ਤੇ ਆਪਾਂ ਉਹਨਾਂ ਨੂੰ ਵਧਾਈਏ ਹੋਰ।
ਧੰਨਵਾਦ।
ਜਿਹੜਾ ਮੈਂ ਏਕਤਾ ਨਗਰ ਆਪਣੇ ਪਰਿਵਾਰ ਦੇ ਵਿੱਚ ਜਾਗਰਣ ਤੇ ਮੈਨੂੰ ਸੱਦਿਆ ਗਿਆ ਸੀ, ਅੱਜ ਹੁਕਮ ਹੋਇਆ ਸੀ ਇੱਥੇ ਹਾਜ਼ਰੀ ਲਗਾਉਣ ਦਾ, ਮੈਂ ਹਾਜ਼ਰੀ ਲਗਾਉਣ ਆਇਆ, ਮਹਾਮਾਈ ਦਾ ਆਸ਼ੀਰਵਾਦ ਲਿਆ। ਮੈਂ ਜਦੋਂ ਇਹ ਕੱਲ੍ਹ ਮੈਨੂੰ ਕਹਿਣ ਆਏ ਪਰਸੋਂ, ਤੇ ਮੈਂ ਇਹਨੂੰ ਉਹਨਾਂ ਨੂੰ ਆਖਿਆ ਸੀ ਕਿ ਮੈਂ ਚਿੰਤਪੁਰਨੀ ਦਰਬਾਰ ਤੇ ਲੰਗਰ ਲਾਉਣਾ ਹੈ। ਮੈਂ ਲੰਗਰ ਲਾ ਕੇ ਸਿੱਧਾ ਹੀ ਇੱਥੇ ਅੱਜ ਹਾਜ਼ਰ ਹੋਇਆ। ਮੈਨੂੰ ਬਹੁਤ ਵਧੀਆ ਲੱਗਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਹਾਜ਼ਰੀ ਲਗਾਉਣ ਲਈ ਅੱਜ ਇੱਥੇ, ਭਾਵੇਂ ਮੈਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਕੋਲ ਮਾਫੀ ਵੀ ਮੰਗਦਾ ਲੇਟ ਹੋਣ ਦੀ। ਸੋ ਮੈਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਜਾਗਰਣ ਦੇ ਜਿਹੜੇ ਸਮਾਗਮ ਦੇ, ਇਸ ਜਾਗਰਣ ਦੇ ਜਿਹੜੇ ਕਲਾਕਾਰ ਵੀ ਹੈ, ਦੇਖੋ ਕਿੰਨਾ ਵਧੀਆ ਗਾ ਰਹੇ ਹੈ, ਔਰ ਸਾਡੇ ਮੈਂ ਇਹਨਾਂ ਨੂੰ ਵੀ ਇਸ ਜਾਗਰਣ ਦੇ ਮੌਕੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕੋਈ ਮੈਸੇਜ, ਕੋਈ ਸੁਨੇਹਾ ਤੁਹਾਡੀ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਦਿਓ ਜੋ ਨਸ਼ੇ ਕਰ ਰਹੇ ਅੱਜ ਕੱਲ੍ਹ।
ਦੇਖੋ, ਨੌਜਵਾਨ ਪੀੜ੍ਹੀ ਨੂੰ ਮੇਰਾ ਇਹੋ ਹੀ ਮੈਸੇਜ ਹੈ, ਮੇਰੇ ਇਲਾਕੇ ਦੇ ਵਿੱਚ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ, ਇਸ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਔਰ ਰੀਤੀਆਂ ਦੇ ਵਿੱਚ ਭਾਗ ਲਓ ਕਿ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਇਸ ਨਸ਼ੇ ਦੀ ਸੰਸਕ੍ਰਿਤੀ ਤੋਂ ਬਚ ਸਕੇ, ਸਾਡਾ ਆਉਣ ਵਾਲਾ ਜਿਹੜਾ ਅੱਗਾ ਵੈ ਉਹ ਸਵਰ ਸਕੇ, ਜਿਹੜਾ ਆਉਣ ਵਾਲੀ ਸਾਡਾ ਜਿਹੜਾ ਜਿਹੜੀ ਨਸ਼ੇ ਦੀ ਪੀੜ੍ਹੀ ਦੇ ਵਿੱਚ ਜਿਹੜਾ ਸਾਡਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਪੰਜਾਬ ਸਰਕਾਰ ਨੇ, ਮੈਂ ਇਹ ਸਰਕਾਰ ਤਾਂ ਚਲੋ ਸਾਡੀ ਨਹੀਂ, ਪਰ ਪੰਜਾਬ ਸਰਕਾਰ ਨੇ ਬੜਾ ਵਧੀਆ ਟੀਚਾ ਇਹ ਇਹ ਅਪਣਾਇਆ ਹੈ ਕਿ ਜਿਹੜਾ ਘਰ ਘਰ ਦੇ ਵਿੱਚ ਨਸ਼ੇ ਜਿਹੜਾ ਖਤਮ ਕਰਨਾ ਹੈ। ਮੈਂ ਸਮਝਦਾ ਕਿ ਮੇਰਾ ਜਿੱਥੇ ਯੋਗਦਾਨ ਪਏਗਾ ਕਿ ਮੈਂ ਨਸ਼ਾ ਖਤਮ ਕਰ ਸਕਦਾ, ਜਿੱਥੇ ਮੇਰੀ ਸਰਕਾਰ ਨੂੰ ਜਾਂ ਮੇਰੀ ਮੋਰਲ ਡਿਊਟੀ ਬਣਦੀ ਹੋਏਗੀ, ਉੱਥੇ ਮੈਂ ਹਰ ਵਕਤ ਇਹਨਾਂ ਲਈ ਹਾਜ਼ਰ ਹਾਂ। ਜਿੱਥੇ ਇਹ ਸੈਂਟਰ ਜਾਂ ਦੂਸਰੇ ਕਿਤੇ ਖੋਲ੍ਹਣੇ ਪੈਣਗੇ, ਅੱਜ ਇਹ ਸਮਾਂ ਨਹੀਂ, ਹੁਣ ਜਾਗਰਣ ਦਾ ਸਮਾਂ ਹੈ, ਆਪਾਂ ਕਿਤੇ ਤੇ ਇੱਕ ਵੱਡੀ ਸਟੇਜ ਤੇ ਜਾਂ ਵੱਡਾ ਇਹ ਕੋਈ ਸਮਾਗਮ ਤੁਹਾਡਾ ਹੋਏਗਾ ਕਿਤੇ ਉੱਥੇ ਗੱਲ ਕਰ ਲਾਂਗੇ। ਸੋ ਮੈਂ ਅੱਜ ਇਸ ਜਾਗਰਣ ਦੇ ਮੌਕੇ ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਜਾਗਰਣ ਦੀ ਵਧਾਈ ਦਿੰਦਾ। ਇਹ ਗੱਲ ਕਿਤੇ ਹੋਰ ਆਪਾਂ ਕਿਤੇ ਇਹ।